ਇਹ ਮੌਕਾ ਮਿਲਿਆ ਹੈ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਆਪਣੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਸਾਰੇ ਇੱਥੇ ਆਏ। ਤੁਹਾਨੂੰ ਬੇਨਤੀਆਂ ਕਰਨ ਵਾਸਤੇ ਪਹੁੰਚਿਆ। ਗਿਆਰਾਂ ਤਰੀਕ ਦੀ ਜਿਹੜੀ ਲੜਾਈ ਹੈ, ਇਹ ਸੱਚ ਤੇ ਝੂਠ ਦੇ ਵਿੱਚ ਲੜਾਈ ਹੈ। ਇਹ ਖੇਤਰੀ ਪਾਰਟੀ ਤੇ ਦਿੱਲੀ ਦੀ ਪਾਰਟੀਆਂ ਦੇ ਖਿਲਾਫ ਲੜਾਈ ਹੈ। ਇਹ ਵਾਅਦਾ ਕਰਨ ਕੇ ਵਾਅਦੇ 'ਚ ਪੂਰੇ ਉਤਰਨ ਵਾਲੀ ਪਾਰਟੀਆਂ ਨਾਲ ਖੜਦੀ ਹੈ, ਇਹ ਲਾਰੇ ਲੱਪੇ ਮਾਰਨ ਵਾਲੇ ਝੂਠੀ ਪਾਰਟੀਆਂ ਨਾਲ ਖੜਦੀ ਹੈ। ਇਹ ਜਿਹੜੀ ਤੁਹਾਡੀ ਚੋਣ ਹੈ, ਇਹ ਇਤਿਹਾਸ ਵਿੱਚ ਦਰਜ ਹੋਊਗੀ ਦੋ ਕਾਰਨਾਂ ਕਰਕੇ। ਇੱਕ ਕਾਰਨ ਆ ਹੋਊਗੀ ਕਿ ਝੂਠੀ ਪਾਰਟੀਆਂ ਨੂੰ ਇਹ ਸੁਨੇਹਾ ਦੇਣਗੇ ਦੇਣਗੇ ਕਿ ਪਿਛਲੇ ਨੌਂ ਸਾਲਾਂ 'ਚ ਝੂਠ ਮਾਰ ਕੇ, ਲਾਰੇ ਲਾ ਕੇ, ਜੋ ਸੱਤਾ ਹਾਸਲ ਕਰਕੇ ਸਾਡੇ ਨਾਲ ਵਾਅਦਾ ਖਿਲਾਫੀ ਜਿਨ੍ਹਾਂ ਪਾਰਟੀਆਂ ਨੇ ਕੀਤੀ ਆ, ਅੱਜ ਬਹੁਤ ਹੋ ਚੁੱਕਿਆ, ਹੁਣ ਲੋਕੀ ਇਹੋ ਜਿਹੇ ਪਾਰਟੀਆਂ ਨੂੰ ਮੌਕਾ ਹੋਰ ਨਹੀਂ ਦੇਣਗੇ। ਦੂਜਾ ਇੱਕ ਸੁਨੇਹਾ ਹੋਊਗਾ, ਇੱਕ ਪੰਥਿਕ ਸੁਨੇਹਾ ਆਉਣ ਵਾਲੀ ਪੀੜ੍ਹੀਆਂ ਨੂੰ। ਉਹ ਮੈਂ ਇਸ ਕਰਕੇ ਕਹਿੰਦੀ ਹਾਂ ਕਿਉਂਕਿ ਬੀਬੀ ਰੰਧਾਵਾ ਜੀ ਇੱਕ ਧਰਮੀ ਫੌਜੀ ਪਰਿਵਾਰ ਤੋਂ ਨੇ। ਧਰਮੀ ਫੌਜੀ ਉਹ ਜਦ ਜ਼ਾਲਿਮ ਕਾਂਗਰਸ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚਾੜ ਦਿੱਤੀਆਂ ਤੇ ਢਹਿ ਢੇਰੀ ਕਰਨ ਵਾਸਤੇ ਪੂਰਾ ਜ਼ੋਰ ਲਾ ਛੱਡਿਆ ਤੇ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਦੇ ਉੱਤੇ ਉੱਥੇ ਗੋਲੀਆਂ ਚਲਾ ਕੇ ਸਰੋਵਰ ਸਾਹਿਬ ਨੂੰ ਵੀ ਲਹੂ ਲੁਹਾਨ ਕਰਕੇ ਲਾਲ ਕਰਤਾ ਸੀ, ਉਸ ਕਾਂਗਰਸ ਪਾਰਟੀ ਦੇ ਖਿਲਾਫ, ਇਹੋ ਜਿਹੀ ਦਿੱਲੀ ਦੀ ਹਕੂਮਤ ਦੇ ਖਿਲਾਫ ਦੇਸ਼ ਭਰ 'ਚ ਜਿੰਨੇ ਸਿੱਖ ਫੌਜੀ ਸੀਗੇ, ਉਹਨਾਂ ਨੇ ਆਪਣੀ ਨੌਕਰੀ ਨੂੰ ਲੱਤ ਮਾਰ ਕੇ ਹਥਿਆਰਬੰਦ ਹੋ ਕੇ ਆਪਣੇ ਧਰਮ ਤੇ ਆਪਣੀ ਕੌਮ ਦੇ ਨਾਲ ਖੜੇ ਹੋਣ ਵਾਸਤੇ ਆਪਣੇ ਬੈਰਕ ਛੱਡ ਕੇ ਚਾਲੇ ਪਾਤੇ ਅਕਾਲ ਤਖਤ ਸਾਹਿਬ ਵੱਲ। ਤੇ ਜ਼ਾਲਿਮ ਇੰਦਰਾ ਦੀ ਕਾਂਗਰਸ ਨੇ ਹੁਕਮ ਦਿੱਤੇ ਫੌਜ ਨੂੰ ਕਿ ਜਿੰਨੇ ਫੌਜੀ ਛੱਡ ਕੇ ਜਾਂਦੇ, ਗੋਲੀਆਂ ਨਾਲ ਖਤਮ ਕਰ ਦੋ ਇਹਨਾਂ ਨੂੰ, ਫੜ ਕੇ ਜੇਲ੍ਹਾਂ 'ਚ ਸਿੱਟ ਦੋ। ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਸਿੱਖ ਭਰਾ ਜਿਹੜੇ ਸ਼ਹੀਦ ਵੀ ਹੋ ਗਏ ਤੇ ਲੱਖਾਂ ਦੀ ਗਿਣਤੀ ਵਿੱਚ ਜੇਲ੍ਹਾਂ 'ਚ ਸਿੱਟ ਦਿੱਤੇ ਗਏ ਤੇ ਬੁਰੀ ਤਰ੍ਹਾਂ ਉਹਨਾਂ ਦੇ ਉੱਤੇ ਤਸ਼ੱਦਦ ਕੀਤੀ ਗਈ, ਉਹਨਾਂ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਆ ਬੀਬੀ ਰੰਧਾਵਾ ਜੀ ਇੱਕ ਇਹੋ ਜਿਹੇ ਧਰਮੀ ਫੌਜੀ ਦੇ ਪਤੀ ਨੇ ਪਤਨੀ ਨੇ।
ਇਹ ਪਰਿਵਾਰ, ਧਰਮੀ ਫੌਜੀ ਪਰਿਵਾਰ, ਇਹ ਕੌਮ ਦੀ ਅਮਾਨਤ ਨੇ। ਇਹਨਾਂ ਦੇ ਪਰਿਵਾਰਾਂ ਨੇ ਕੋਈ ਨਿੱਜੀ ਸਵਾਰਥ ਵਾਸਤੇ ਨਹੀਂ, ਕੌਮ ਵਾਸਤੇ ਆਪਣੀ ਜ਼ਿੰਦਗੀ ਵਾਰਤੀ, ਆਪਣੀ ਨੌਕਰੀ ਵਾਰਤੀ। ਅੱਜ ਇਹੋ ਜਿਹਾ ਪਰਿਵਾਰ ਅੱਗੇ ਆਂਦਾ ਹੈ ਤੇ ਜਿਹੜਾ ਇੰਨਾ ਪੰਥਕ ਇਲਾਕਾ ਹੈਗਾ, ਮੈਂ ਤਾਂ ਆਸ ਕਰਦੀ ਸੀ ਕੋਈ ਹੋਰ ਪਾਰਟੀ ਆਪਣਾ ਉਮੀਦਵਾਰ ਹੀ ਨਹੀਂ ਖੜਾ ਕਰੂਗਾ ਕਿ ਧਰਮੀ ਫੌਜੀ ਪਰਿਵਾਰ ਆਇਆ, ਉਹ ਵੀ ਇੱਕ ਬੀਬੀ, ਕਿਉਂਕਿ ਬੀਬੀਆਂ ਇੱਥੇ ਬੈਠੀਆਂ ਨੇ, ਜੇ ਘਰ ਦਾ ਮੁਖੀ ਨੌਕਰੀ ਛੱਡ ਦੇ ਤੇ ਘਰ ਕਿਵੇਂ ਚੱਲਦਾ, ਬੀਬੀਆਂ ਭਲੀ ਭਾਂਤੀ ਸਮਝ ਸਕਦੀਆਂ ਨੇ। ਇਹੋ ਜਿਹੀ ਗਰੀਬੀ ਬੀਬੀ ਜੀ ਨੇ ਝੇਲੀ ਹੈ, ਲੇਕਿਨ ਉਸ ਪੰਥ ਦੇ ਨਾਲ ਖੜਾ ਹੁਆ ਪਰਿਵਾਰ ਇਹਨਾਂ ਨੇ ਅੱਗੇ ਆ ਕੇ ਪ੍ਰਿੰਸੀਪਲ ਦੀ ਨੌਕਰੀ ਕਰਕੇ ਜਿੱਥੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਵੀ ਕੀਤਾ, ਅੱਜ ਤੁਹਾਡੀ ਸੇਵਾ ਵਾਸਤੇ ਅੱਗੇ ਆਉਣਾ ਚਾਹੁੰਦੇ ਨੇ। ਇੱਕ ਬੀਬੀ ਨੂੰ ਘਰ ਸਾਂਭਣਾ, ਬੱਚੇ ਛੱਡ ਕੇ ਕਿਸੇ ਸੇਵਾ ਵਿੱਚ ਬਾਹਰ ਜਾ ਕੇ ਕੰਮ ਕਰ, ਤੁਹਾਡੀ ਨੂੰਹਾਂ ਧੀਆਂ ਵੀ ਕਰਦੀਆਂ, ਤੁਹਾਨੂੰ ਪਤਾ ਹੈ ਕਿੰਨਾ ਔਖਾ ਹੈ। ਅੱਜ ਇਸ ਧਰਮੀ ਫੌਜੀ ਪਰਿਵਾਰ ਦਾ ਸਾਥ ਦੇਣਾ ਹਰੇਕ ਸਿੱਖ ਦਾ ਫਰਜ਼ ਇਸ ਕਰਕੇ ਬਣਦਾ ਹੈ ਕਿਉਂਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਕ ਸੁਨੇਹਾ ਦੇਣਾ ਹੈ ਕਿ ਕੱਲ ਰੱਬ ਨਾ ਕਰੇ ਜੇ ਕੋਈ ਭੀੜ ਹੋਏ ਧਰਮ ਦੇ ਉੱਤੇ, ਤੇ ਜੇ ਅੱਜ ਇਹਨਾਂ ਦਾ ਸਾਥ ਦਵਾਂਗੇ ਤਾਂ ਹੌਸਲਾ ਮਿਲੂਗਾ ਆਉਣ ਵਾਲੀ ਪੀੜ੍ਹੀ ਨੂੰ। ਤੇ ਜੇ ਅੱਜ
ਬੋਲੇ ਸੋ ਨਿਹਾਲ।
ਤੇ ਅੱਜ ਪਾਰਟੀਬਾਜ਼ੀ ਵਿੱਚ ਪੈ ਕੇ ਜਾਂ ਗੁੰਮਰਾਹ ਗੱਲਾਂ ਦੇ ਵਿੱਚ ਝਾਂਸੇ ਵਿੱਚ ਆ ਕੇ ਜੇ ਹੋਰ ਕਿਤੇ ਪਾਸੇ ਚੱਲ ਗਏ ਤਾਂ ਕੱਲ ਫਿਰ ਧਰਮ ਦੇ ਹੱਕ ਵਿੱਚ ਖੜਨਾ ਕਿਵੇਂ ਹੈਗਾ। ਤੇ ਦੂਜੀ ਗੱਲ, ਜਿਹੜੀ ਇਹ ਪਾਰਟੀਆਂ ਨੇ ਝੂਠ ਮਾਰ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ, ਪੰਦਰਾਂ ਸਾਲਾਂ 'ਚ ਤਿੰਨੋਂ ਪਾਰਟੀਆਂ ਦੀ ਸਰਕਾਰਾਂ ਤੁਸੀਂ ਦੇਖ ਲਿੱਤੀਆਂ। ਤਕੜੀ ਦੀ ਸਰਕਾਰ ਜਿਨ੍ਹਾਂ ਨੇ ਮੋਟਰਾਂ ਦੇ ਕਨੈਕਸ਼ਨ ਤੁਹਾਨੂੰ ਵੰਡੇ, ਬਿਜਲੀ ਦੇ ਬਿੱਲ ਤੁਹਾਡੇ ਮੋਟਰਾਂ ਦੇ ਮਾਮਲੇ ਮਾਫ ਕੀਤੇ, ਕਿਸਾਨੀ ਨੂੰ ਲਾਹੇਵੰਦ ਬਣਾਉਣ ਵਾਸਤੇ ਸਤਾਨਵੇਂ 'ਚ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਬਣਾਈ, ਪਹਿਲੀ ਕੈਬਨਿਟ 'ਚ ਪਹਿਲੀ ਫਾਈਲ 'ਚ ਜਿੱਥੇ ਸਾਈਨ ਮਾਰਿਆ ਕਿ ਅੱਜ ਤੋਂ ਬਾਅਦ Punjab ਜਿਹੜਾ ਕਿਸਾਨੀ ਸੂਬਾ ਹੈ, ਇਹਨਾਂ ਕਿਸਾਨਾਂ ਨੂੰ ਆਪਣੇ ਪੈਰਾਂ 'ਚ ਖੜੇ ਕਰਨ ਵਾਸਤੇ ਅੱਜ ਤੋਂ ਬਾਅਦ ਕੋਈ ਸਰਕਾਰ ਇਹਨਾਂ ਤੋਂ ਬਿਜਲੀ ਨਹੀਂ ਬਿੱਲ ਨਹੀਂ ਵਸੂਲੂਗੀ, ਸਾਰੀ ਸਰਕਾਰਾਂ ਬੋਝ ਸਰਕਾਰੀ ਖਜ਼ਾਨੇ ਦੇ ਵਿੱਚ ਹੋਊਗਾ। ਤੇ ਇੱਕ ਇੱਕ ਕਿਸਾਨ ਨੂੰ ਸਾਲ ਦਾ ਤਕਰੀਬਨ ਲੱਖ ਰੁਪਇਆ ਦਾ ਬਿੱਲ ਅਠਾਈ ਸਾਲਾਂ ਤੋਂ ਬਾਦਲ ਸਾਹਿਬ ਨੇ ਇੱਕ ਸਾਈਨ ਦੇ ਨਾਲ ਕਿੰਨੇ ਲੱਖਾਂ ਦਾ ਤੁਹਾਡੇ ਪਰਿਵਾਰਾਂ ਨੂੰ ਫਾਇਦਾ ਕਰਤਾ। ਆ ਤੁਹਾਡੇ ਮਕਾਨ ਬਣ ਗਏ, ਤੁਹਾਡੇ ਬੱਚੇ ਜੇ ਪੜ੍ਹ ਲਿਖ ਗਏ, ਇਹ ਖੇਤਰੀ ਪਾਰਟੀ ਦਾ ਇੰਨਾ ਵੱਡਾ ਯੋਗਦਾਨ ਇਹਦੇ ਵਿੱਚ ਵੀ ਹੈ, ਇਹ ਤਾਂ ਮੰਨਣਾ ਪਊਗਾ। ਮੋਟਰਾਂ ਦੇ ਕਨੈਕਸ਼ਨ ਮੁਫਤ 'ਚ ਵੰਡਤੇ, ਤੁਹਾਡੇ ਇਲਾਕੇ 'ਚ ਜਿਹੜੇ ਤਾਰੋਂ ਪਾਰ ਸੀਗੇ ਉਹਨਾਂ ਨੂੰ ਤਾਂ ਮੋਟਰਾਂ ਦਾ ਲੰਗਰ ਲਾ ਛੱਡਿਆ ਬਾਦਲ ਸਾਹਿਬ ਨੇ, ਆਹ ਦਿਓ ਅਰਜ਼ੀ ਤੇ ਸ਼ਾਮ ਨੂੰ ਲੈ ਜਾਓ ਮੋਟਰ ਦਾ ਕਨੈਕਸ਼ਨ। ਅੱਜ ਲੱਖਾਂ ਰੁਪਏ ਦੇ ਕੇ ਵੀ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ। ਨੌ ਸਾਲਾਂ 'ਚ ਸਰਕਾਰ ਨੇ ਇੱਕ ਮੋਟਰ ਦਾ ਕਨੈਕਸ਼ਨ ਨਹੀਂ ਦਿੱਤਾ, ਜਿੰਨੇ ਦਿੱਤੇ ਗਏ ਨਿਨਿਆਨਵੇਂ ਫੀਸਦੀ ਬਾਦਲ ਸਾਹਿਬ ਦੇ ਦਿੱਤੇ ਹੋਏ ਨੇ।
ਤੁਹਾਡੀ ਮੰਡੀਆਂ ਬਣਾਈਆਂ, ਤੁਹਾਡੇ ਫੋਕਲ ਪੁਆਇੰਟ ਬਣਾਏ, ਤੁਹਾਡੀ ਲਿੰਕ ਸੜਕਾਂ ਬਣਾਈਆਂ, ਐਮਐਸਪੀ ਦੀ ਲੜਾਈ ਲੜੀ, ਤੁਹਾਡੇ ਟਰੈਕਟਰ ਨੂੰ ਗੱਟੇ ਦਾ ਦਰਜਾ ਦਿੱਤਾ ਤਾਂ ਕਿ ਉਹ ਟੈਕਸ ਦਾ ਬੋਝ ਵੀ ਕਿਸਾਨ ਦੇ ਉੱਤੇ ਨਾ ਪਏ। ਸੈਂਕੜਾਂ ਚੀਜ਼ਾਂ ਮੈਂ ਗਿਣਾ ਸਕਦੀ ਹਾਂ, ਲੇਕਿਨ ਜਿਹੜੀ ਝੂਠੀ ਪਾਰਟੀਆਂ ਨੇ ਲਾਰੇ ਲਾਏ ਸੀ, ਕਰਜ਼ਾ ਮਾਫ ਕਰ ਦਾਂਗੇ ਪੰਜ ਮਿੰਟਾਂ 'ਚ, ਕਾਂਗਰਸ ਕਹਿੰਦੀ ਸੀ ਕਰਜ਼ਾ ਸਾਰਾ ਮਾਫ ਕਰ ਦਾਂਗੇ ਸਾਰੇ ਕਿਸਾਨਾਂ ਦਾ, ਘਰ ਘਰ ਬੱਚਿਆਂ ਨੂੰ ਨੌਕਰੀ ਦੇ ਦਾਂਗੇ। ਆਹ ਝੂਠਾ ਝਾੜੂ ਤਾਂ ਕਹਿੰਦਾ ਸੀ ਪੰਜ ਮਿੰਟਾਂ 'ਚ ਬਾਈ ਫਸਲਾਂ ਦੀ ਐਮਐਸਪੀ, ਸੱਥਾਂ ਤੋਂ ਸਰਕਾਰ ਚੱਲੂਗੀ, ਕਿਸਾਨਾਂ ਦਾ ਰਾਜ ਹੋਊਗਾ। ਇਹ ਹੜ੍ਹਾਂ 'ਚ ਕਿਸਾਨ ਜਿਹੜੇ ਰੁੱਲ ਗਏ, ਕਿਹੜੇ ਹਾਲਾਤ 'ਚ ਨੇ, ਉਹਨਾਂ ਦੀ ਬਾਂਹ ਫੜਨ ਵਾਸਤੇ ਕਿਹੜੀ ਪਾਰਟੀ ਆਈ ਤੇ ਮੁੱਖ ਮੰਤਰੀ ਕਿੱਥੇ ਜਾ ਕੇ ਦਾਖਲ ਹੋ ਗਿਆ, ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀਆਂ ਤੇ ਬੱਕਰੀਆਂ ਦਾ ਵੀ ਮੁਆਵਜ਼ਾ ਦੇਵਾਂਗਾ, ਫਸਲ ਦਾ ਤਾਂ ਦੇ ਨਹੀਂ ਸਕਿਆ। ਇੱਕ ਇੱਕ ਹੀ ਦੋ ਦੋ ਵਾਰੀ ਹੜ੍ਹ ਆ ਗਏ। ਇਹਨਾਂ ਝੂਠੀ ਪਾਰਟੀਆਂ ਕਿਹੜੇ ਮੂੰਹ ਦੇ ਨਾਲ ਆ ਕੇ ਅੱਜ ਲੋਕਾਂ ਦੇ ਸਾਹਮਣੇ ਖੜੇ? ਮੈਂ ਪੁੱਛਾਂਗੀ, ਮੈਂ ਬੇਨਤੀ ਕਰਦੀ ਹਾਂ, ਜਦ ਤੁਹਾਡੇ ਕੋਲ ਦੋਵੇਂ ਪਾਰਟੀਆਂ ਹਨ, ਜ਼ਰੂਰ ਕਹਿਣਾ ਕਿ ਕਿਸਾਨਾਂ ਵਾਸਤੇ ਇੱਕ ਚੀਜ਼ ਤਾਂ ਗਿਣਾ ਦਿਓ, ਇੱਕ ਚੀਜ਼। ਮੈਂ ਵੀ ਹਿਸਾਬ ਦੇਣੀ ਆਪਣੀ ਪਾਰਟੀ ਦਾ, ਇਹਨਾਂ ਤੋਂ ਵੀ ਮੰਗੋ ਨਾ, ਕੀਤਾ ਕੀ ਕਿਸਾਨਾਂ ਵਾਸਤੇ, ਬੋਲਿਆ ਕੀ ਸੀ ਤਾਂ ਕੀਤਾ ਕੀ। ਜੇ ਜਵਾਬ ਹੋਏ ਤਾਂ ਹੱਕਦਾਰ ਨੇ ਵੋਟ ਮੰਗਣ ਵਾਸਤੇ, ਜੇ ਜਵਾਬ ਨਹੀਂ ਤਾਂ ਫਿਰ ਰਵਾਨਾ ਕਰੋ, ਆਏ ਕਾਹਦੇ ਵਾਸਤੇ ਨੇ? ਭਾਵੇਂ ਕਿਸਾਨ ਹੋ, ਭਾਵੇਂ ਗਰੀਬ ਹੋਏ, ਭਾਵੇਂ ਬੀਬੀਆਂ ਹੋਣ, ਭਾਵੇਂ ਨੌਜਵਾਨ, ਜੇ ਢਾਈ ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਸਾਡੀ ਸਰਕਾਰ ਨੇ, ਆਹ ਵੱਡੇ ਵੱਡੇ ਵਰਲਡ ਕਬੱਡੀ ਕੱਪ ਕਰਾਏ, ਪਿੰਡ ਪਿੰਡ 'ਚ ਖੇਡਾਂ ਦਾ ਸਮਾਨ ਭੇਜਿਆ, ਖੇਡਾਂ ਦੇ ਗਰਾਊਂਡ ਬਣਾਏ, ਵੱਡੇ ਵੱਡੇ ਸਟੇਡੀਅਮ ਬਣਾਏ ਤਾਂ ਕਿ ਬੱਚੇ ਨਸ਼ਿਆਂ ਵੱਲ ਨਹੀਂ ਖੇਡਾਂ ਵੱਲ ਜਾਣ। ਕਬੱਡੀ ਕੱਪ ਦੇਖਦੇ ਹੁੰਦੇ ਸੀ ਸਾਰੇ ਜਣੇ ਬੜੇ ਚਾਅ ਦੇ ਨਾਲ। ਅੱਜ ਦੱਸੋ ਜੇ ਕੋਈ ਜਿਮ ਦਾ ਕਿੱਟ ਵੀ ਆ ਜਾਵੇ, ਕੋਈ ਜਿਮ ਲੱਗ ਜਾਂਦਾ ਹੈ, ਕੋਈ ਜਿਮ ਦਾ ਕਿੱਟ ਆ ਜਾਂਦਾ ਹੈ, ਉਹ ਵੀ ਖਤਮ। ਕਿੱਥੇ ਬਾਦਲ ਸਾਹਿਬ ਬਜ਼ੁਰਗਾਂ ਨਾਲ ਸਤਿਕਾਰਿਆ, ਜਦ ਸਰਕਾਰ ਬਣਾਈ ਪਹਿਲੀ ਫਾਈਲ ਸਰਕਾਰਾਂ ਦੀ ਤਾਂ ਦੂਜੀ ਫਾਈਲ 'ਚ ਸਾਈਨ ਕੀਤਾ ਕਿ Punjab ਦੇ ਬਜ਼ੁਰਗ ਜਿਹੜੇ ਕਮਾਨ ਜੋਗੇ ਨਹੀਂ ਹੁੰਦੇ, ਬੱਚਿਆਂ ਦੇ ਅੱਗੇ ਹੱਥ ਫੈਲਾ ਕੇ ਆਪਣੀ ਜ਼ਰੂਰਤਾਂ ਨੂੰ ਪੂਰੇ ਕਰਦੇ ਨੇ, ਇਹਨਾਂ ਨੂੰ ਸਤਿਕਾਰਿਆ ਤੇ ਬੁਢਾਪਾ ਪੈਨਸ਼ਨ ਦੀ ਸਕੀਮ ਲਾਗੂ ਕੀਤੀ ਜਦ ਦੇਸ਼ 'ਚ ਕੋਈ ਨਹੀਂ ਦਿੰਦਾ ਸੀ। ਜੇ ਜਿੰਨੇ ਚਿਰ ਸਰਕਾਰ ਰਹੀ ਬੁਢਾਪਾ ਪੈਨਸ਼ਨ ਭਾਵੇਂ ਬਜ਼ੁਰਗ ਹੋਏ, ਭਾਵੇਂ ਅੰਗਹੀਨ ਹੋਏ, ਭਾਵੇਂ ਵਿਧਵਾ ਹੋਏ, ਉਹਨੂੰ ਮਾਨ ਸਨਮਾਨ ਦਿੱਤਾ ਤੁਹਾਡੀ ਸਰਕਾਰ ਨੇ। ਗਰੀਬਾਂ ਨੇ ਕਿਹਾ ਕਿ ਧੀ ਦਾ ਵਿਆਹ ਕਰਾਉਣਾ ਹੈ ਤੇ ਸ਼ਗਨ ਸਕੀਮ ਲਾਗੂ ਕਰਤੀ। ਜੇ ਇਲਾਜ ਵਾਸਤੇ ਪੈਸੇ ਘੱਟ ਸੀ ਤੇ ਤੀਹ ਤੀਹ ਹਜ਼ਾਰ ਵਾਲੇ ਭਗਤ ਪੂਰਨ ਸਿੰਘ ਸਿੰਘ ਸੀ ਸਕੀਮ ਲਾਗੂ ਕਰਤੀ। ਕੁੜੀਆਂ ਦੀ ਪੜ੍ਹਾਈ ਵਾਸਤੇ ਵਜ਼ੀਫੇ, ਬੱਚਿਆਂ ਦੇ ਪੜ੍ਹਾਈ ਵਾਸਤੇ ਵਜ਼ੀਫੇ ਦਿੱਤੇ, ਧੀਆਂ ਨੂੰ ਸਾਈਕਲਾਂ ਦਿੱਤੀਆਂ ਵੀ ਇੱਥੇ ਪਿੰਡ 'ਚ ਸਕੂਲ ਨਹੀਂ, ਗਾਂਵ ਦੇ ਸਕੂਲ 'ਚ ਜਾਓ ਤੁਸੀਂ, ਪੜ੍ਹਾਈ ਨਹੀਂ ਰੁਕਣੀ ਚਾਹੀਦੀ। ਮੈਰੀਟੋਰੀਅਸ ਸਕੂਲ ਬਣਾਤੇ, ਗਰੀਬਾਂ ਦੇ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ, ਹੁਸ਼ਿਆਰ ਨੇ, ਪੈਸੇ ਨਹੀਂ ਹੈ, ਮੈਰੀਟੋਰੀਅਸ ਸਕੂਲ 'ਚ ਜਾ ਕੇ ਡਾਕਟਰ ਤੇ ਇੰਜੀਨੀਅਰ ਬਣਨ ਅੱਜ ਬਣ ਰਹੇ ਨੇ।
ਫੌਜ ਤੇ ਭਰਤੀ ਵਾਸਤੇ ਅਕੈਡਮੀਆਂ ਖੋਲਤੀਆਂ, ਬੱਚੇ ਸਾਡੇ ਫੌਜ 'ਚ ਭਰਤੀ ਹੋ ਰਹੇ ਨੇ। ਸਾਰਾ ਕੁਝ ਬਾਦਲ ਸਾਹਿਬ ਨੇ ਕੀਤਾ। ਤੇ ਦੁਬਾਰਾ ਜਦ ਸਰਕਾਰ ਬਣਾਈ, ਮਹਿੰਗਾਈ ਦੀ ਮਾਰ ਤੋਂ ਬਚਾਉਣ ਵਾਸਤੇ ਆਟੇ ਦਾਲ ਦੀ ਸਕੀਮ ਲਾਗੂ ਕੀਤੀ ਨੀਲੇ ਕਾਰਡਾਂ ਦੀ, ਜਿਹੜੇ ਦੇਸ਼ 'ਚ ਕੋਈ ਨਹੀਂ ਦਿੰਦੀ ਸੀ, ਦੇਸ਼ ਦੀ ਸਰਕਾਰ ਇੰਨੇ ਵੱਡੇ ਖਜ਼ਾਨੇ ਵਾਲੀ ਸਰਕਾਰ ਨਹੀਂ ਦਿੰਦੀ ਸੀ। ਤੀਹ ਕਿਲੋ ਕਣਕ ਤੇ ਨਾਲ ਦਾਲ ਹਰ ਗਰੀਬ ਪਰਿਵਾਰ ਨੂੰ ਲੱਖਾਂ ਦੀ ਗਿਣਤੀ ਵਿੱਚ ਜਿੰਨੇ ਚਿਰ ਸਾਡੀ ਸਰਕਾਰ, ਤੁਹਾਡੀ ਸਰਕਾਰ ਰਹੀ, ਓਨੇ ਚਿਰ ਤੁਹਾਨੂੰ ਮਿਲਦਾ ਸੀ। ਜ਼ਾਲਿਮ ਕਾਂਗਰਸੀਆਂ ਨੇ ਪਹਿਲੇ ਗਰੀਬ ਦਾ ਰਾਸ਼ਨ ਵੇਚ ਕੇ, ਮੰਤਰੀ ਨੇ ਕਰੋੜਾਂ ਕਮਾ ਕੇ ਆਸ਼ੂ ਟਰੱਕ ਦੇ ਟਰੱਕ ਰਾਸ਼ਨ ਦੇ ਵੇਚ ਤੇ ਬੱਚ ਗਰੀਬਾਂ ਦੇ ਕਾਰਡ ਕੱਟ ਕੇ, ਤੇ ਝਾੜੂ ਆਇਆ ਝੂਠਾ ਝਾੜੂ ਨੇ ਤੇ ਇਹੋ ਜਿਹਾ ਝਾੜੂ ਮਾਰਿਆ, ਤੀਹ ਕਿਲੋ ਕਣਕ ਅੱਜ ਪੰਜ ਕਿਲੋ, ਕਿਸੇ ਨੂੰ ਮਿਲੇ ਕਿਸੇ ਨੂੰ ਨਾ ਮਿਲੇ। ਇਹ ਬਦਲਾਵ ਲਈ ਵੋਟਾਂ ਪਾਈਆਂ ਸੀਗੀਆਂ। ਵਜ਼ੀਫੇ ਬੰਦ, ਸਾਈਕਲਾਂ ਬੰਦ, ਨਾ ਕਬੱਡੀ ਕੱਪ ਉਹ ਵੀ ਬੰਦ, ਨਾ ਜਿਮ, ਨਾ ਖੇਡਾਂ ਦਾ ਸਮਾਨ, ਨਾ ਵਿਕਾਸ ਦੇ ਕੰਮ। ਤੇ ਬੀਬੀਆਂ ਨਾਲ ਤਾਂ ਇਹੋ ਜਿਹੀ ਠੱਗੀ ਮਾਰੀ। ਹਾਂ, ਕਾਂਗਰਸੀ ਕਹਿ ਕੇ ਘਰ ਘਰ ਨੌਕਰੀ ਤਾਂ ਬੀਬੀਆਂ ਨੇ ਤਾਂ ਬੀਬੀਆਂ ਨੇ ਤਾਂ ਸਰਕਾਰ ਬਣਾ ਛੱਡੀ। ਫਾਰਮ ਭਰਾਈ ਸੀ ਤੁਹਾਡੇ ਤੋਂ ਕਾਗਜ਼, ਲਗਾਓ ਝਾੜੂ ਨੂੰ, ਵੋਟਾਂ ਪਾਓ, ਝਾੜੂ ਝਾੜੂ ਕਰ ਦੋ। ਜਿਸ ਦਿਨ ਸਰਕਾਰ ਬਣ ਗਈ, ਹਰ ਮਹੀਨੇ ਐ ਹਜ਼ਾਰ ਰੁਪਏ ਡਿੱਗਿਆ ਕਰਨਗੇ ਖਾਤੇ 'ਚ, ਹਰ ਮਹੀਨੇ ਹਜ਼ਾਰ ਰੁਪਏ। ਚਾਰ ਸਾਲ ਹੋ ਗਏ, ਦੱਸੋ ਚਾਰ ਸਾਲਾਂ 'ਚ ਪੰਤਾਲੀ ਮਹੀਨੇ ਦਾ ਪੰਤਾਲੀ ਹਜ਼ਾਰ ਰੁਪਏ ਤੁਹਾਡਾ ਬਕਾਇਆ ਝਾੜੂ ਦੇ ਉੱਤੇ ਖੜਿਆ ਹੈ। ਕਿਸ ਬੀਬੀ ਨੂੰ ਪੰਤਾਲੀ ਹਜ਼ਾਰ ਛੱਡੋ, ਜੇ ਪੰਤਾਲੀ ਪੈਸੇ ਵੀ ਕਿਸੇ ਦੇ ਖਾਤੇ 'ਚ ਆਇਆ, ਹੱਥ ਖੜੇ ਕਰਕੇ ਦੱਸੋ। ਕੱਖ ਨਹੀਂ। ਸਭ ਤੋਂ ਵੱਡੀ ਠੱਗੀ ਚੋਰਾਂ ਨੇ ਤੁਹਾਡੇ ਨਾਲ ਮਾਰੀ, ਤੇ ਠੱਗਾਂ ਨੂੰ ਘਰ 'ਚ ਦੁਬਾਰਾ ਤੁਸੀਂ ਵਾੜੋਗੇ ਤਾਂ ਕੀ ਹੋਊਗਾ ਤੁਹਾਡਾ? ਦੁਬਾਰਾ ਠੱਗੀ ਹੀ ਵੱਜੂਗੀ। ਕਿਹੜੇ ਮੂੰਹ ਦੇ ਨਾਲ ਆਣਗੇ? ਪਹਿਲੇ ਬੋਲੋ ਸਾਢੇ ਪੰਤਾਲੀ ਹਜ਼ਾਰ ਧਾਰਾ ਸਰਕਾਰ ਹੈ, ਅੱਜ ਖਜ਼ਾਨਾ ਹੈ। ਕੱਟੜ ਇਮਾਨਦਾਰਾਂ ਦਾ ਖਜ਼ਾਨਾ 'ਚ ਕਰਜ਼ਾ ਚਾੜਤਾ ਤੇ ਤੁਹਾਡੇ ਹਜ਼ਾਰ ਰੁਪਏ ਤਾਂ ਤੁਸੀਂ ਦੇਖ ਹੀ ਲਿੱਤੇ ਕਿੱਥੇ ਕੱਟੜ ਇਮਾਨਦਾਰ ਖਾਣ ਪੀਣ 'ਚ ਲੱਗੀ ਹੋਈ ਹੈ। ਦੇਖਿਆ ਕਿ ਨਹੀਂ ਇਹਨਾਂ ਦਾ ਇੱਕ ਪੁਲਿਸ ਦਾ ਅਫਸਰ ਜਿਹੜਾ ਫੜਿਆ ਗਿਆ, ਕਿੰਨੇ ਨੋਟ ਦਿਸੇ ਉੱਥੇ? ਡੀਆਈਜੀ ਭੁੱਲਰ ਦੇ ਘਰੋਂ ਪੰਜ ਪੰਜ ਸੌ ਦੀ ਗੱਡੀਆਂ, ਕਮਰਾ ਭਰ ਕੇ ਨੋਟ। ਜਿਹੜਾ ਕਹਿੰਦਾ ਮੇਰੀ ਸਾਲਾਨਾ ਆਮਦਨ ਪੈਂਤੀ ਲੱਖ ਰੁਪਏ ਹੈ, ਸਾਢੇ ਸੱਤ ਕਰੋੜ ਰੁਪਏ ਦੀ ਪੰਜ ਸੌ ਦੀ ਗੱਡੀਆਂ। ਹੱਥ ਖੜੇ ਕਰਕੇ ਦੱਸੋ ਨੋਟ ਕਿਨੇ ਦੇਖੇ ਕਿ ਨਹੀਂ, ਫੋਟੋਆਂ ਦੇਖੀਆਂ ਕਿ ਨਹੀਂ ਕਿਸੇ ਨੇ?
ਸਾਰਿਆਂ ਨੇ ਦੇਖਿਆ, ਸਾਰਿਆਂ ਨੇ ਦੇਖਿਆ।
ਉਹ ਬੀਬੀਆਂ ਨੂੰ ਜ਼ਰੂਰ ਦਿਖਾਓ, ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ ਪੰਜ ਹਜ਼ਾਰ ਰੁਪਏ ਕਿੱਥੇ ਜਾ ਰਹੇ ਨੇ। ਮੰਤਰੀਆਂ ਦੇ ਤਾਂ ਮੈਂ ਨਾਂ ਹੀ ਨਹੀਂ ਲੈ ਰਹੀ ਅਜੇ, ਵਿਜੇ ਸਿੰਗਲਾ, ਅਮਿਤ ਰਤਨ, ਫਰਾਰੀ ਸ਼ਰਾਰੀ, ਇਹ ਤਾਂ ਮੰਤਰੀਆਂ ਦਾ ਜੇ ਲੁੱਟ ਮਚਾ ਰਹੇ ਉਹਦੀ ਤਾਂ ਮੈਂ ਗੱਲ ਹੀ ਨਹੀਂ ਕਰ ਰਹੀ। ਕੇਜਰੀਵਾਲ ਦੇ ਨਾਲ ਮਿਲ ਕੇ ਜਿਹੜੀ ਤੁਹਾਡੀ ਜ਼ਮੀਨਾਂ ਵੇਚ ਵੇਚ ਕੇ ਗਿਰਵੀ ਕਰਕੇ ਖਜ਼ਾਨੇ ਤੇ ਦੋ ਲੱਖ ਕਰੋੜ ਦਾ, ਉਹ ਤਾਂ ਅੱਛਾ। ਹੁਣ ਤਾਂ ਮੰਤਰੀ ਸੰਤਰੀ ਛੱਡ ਕੇ ਹੁਣ ਤਾਂ ਸੰਤਰੀਆਂ ਦੇ ਕੰਮ 'ਚ ਮੈਂ ਆ ਗਈ ਹਾਂ। ਇੱਕ ਸੰਤਰੀ ਦੇ ਕੋਲ, ਅਫਸਰ ਦੇ ਕੋਲ ਇੱਕ ਮਹੀਨੇ ਦੀ ਕਮਾਈ ਸਾਢੇ ਸੱਤ ਕਰੋੜ ਰੁਪਏ, ਚਾਰ ਕਿਲੋ ਸੋਨਾ।
ਇਹ ਜਿੰਨਾ ਆਟਾ ਕਣਕ ਆਉਂਦੀ ਹੈ ਨਾ, ਉਹਨੇ ਬਰਾਬਰ ਦਾ ਸੋਨਾ ਇਹਦੇ ਕੋਲ ਮਿਲਿਆ। ਇੱਕ ਇੱਕ ਤੋਲਾ ਲੱਖ ਲੱਖਾਂ ਰੁਪਿਆ ਦਾ ਹੈਗਾ। ਚਾਰ ਕਿਲੋ ਸੋਨਾ, ਤੀਹ ਮਕਾਨ ਦੇਸ਼ਾਂ ਵਿਦੇਸ਼ਾਂ 'ਚ ਤੇ ਸੈਂਕੜੋਂ ਵੱਡੀ ਵੱਡੀ ਇੰਪੋਰਟਡ ਗੱਡੀਆਂ, ਘੜੀਆਂ ਤੇ ਕੀ ਕੁਝ ਨਹੀਂ ਮਿਲਿਆ। ਇਹ ਤਾਂ ਇੱਕ ਅਫਸਰ ਦਾ ਇੱਕ ਮਹੀਨੇ 'ਚ ਮਿਲਿਆ ਤੇ ਚਾਰ ਸਾਲਾਂ 'ਚ ਕਿੰਨੇ ਅਫਸਰਾਂ ਨੇ ਕਿੰਨਾ ਕਮਾ ਛੱਡਿਆ, Punjab ਦੇ ਖਜ਼ਾਨੇ ਤੋਂ ਖੋਰਾ ਲਾ ਛੱਡਿਆ। ਹਿਸਾਬ ਤਾਂ ਕਰੋ। ਇਹ ਕਿਸੇ ਹੋਰ ਦਾ ਪੈਸਾ ਨਹੀਂ ਹੈ, ਤੁਹਾਡਾ ਪੈਸਾ ਹੈ, ਤੁਹਾਡੇ ਬੱਚਿਆਂ ਦਾ ਭਵਿੱਖ। ਤਾਂ ਹੀ ਤੁਹਾਡੇ ਪਿੰਡ 'ਚ ਨਿੱਕੀ ਮੋਟੀ ਕਹਿੰਦੇ ਸਾਨੂੰ ਸਟੇਡੀਅਮ ਚਾਹੀਦਾ ਹੈ, ਸਾਨੂੰ ਪਾਣੀ ਦਾ ਚਾਹੀਦਾ, ਸਾਨੂੰ ਖੇਡਾਂ ਦਾ ਸਮਾਨ ਚਾਹੀਦਾ ਹੈ। ਗਰੀਬ ਕਹਿੰਦੇ ਮਕਾਨ ਚਾਹੀਦਾ। ਕਾਰਡ ਤੁਹਾਡੇ ਕੱਟੀ ਜਾਂਦੇ ਨੇ, ਸ਼ਗਨ ਤੁਹਾਡੇ ਰੋਕੀ ਜਾਂਦੇ ਨੇ, ਪੈਨਸ਼ਨਾਂ ਤੁਹਾਡੀ ਨਹੀਂ ਵਧਾਉਂਦੇ, ਵਿਕਾਸ ਦੀ ਕਿੱਟ ਨਹੀਂ ਲੱਗਦੀ। ਰੋਜ਼ ਕਰਜ਼ਾ ਲੈ ਕੇ ਹੁਣ ਤਾਂ ਤੁਹਾਡੀ ਪੰਚਾਇਤਾਂ ਦੀ ਜ਼ਮੀਨਾਂ ਦੀ ਲਿਸਟ ਬਣਾਈ ਜਾਂਦੀ ਕਿ ਉਹਦੇ ਉੱਤੇ ਵੀ ਕਰਜ਼ਾ ਲੈ ਲਿਆ ਹੁੰਦਾ। ਇਹ ਲੁੱਟ ਮੱਚੀ ਹੋਈ ਹੈ। ਜੇ ਇਸ ਲੁੱਟ ਨੂੰ ਰੋਕਣਾ ਹੈ ਤੇ ਫਿਰ ਜਨਤਾ ਨੂੰ ਹੀ ਜਾਗਣਾ ਪਊਗਾ ਨਾ ਜੀ। ਕਿ ਆਪਾਂ ਇਕੱਲੇ ਚੁਟਕਲੇ ਸੁਣਨੇ ਨੇ? ਭੰਡ ਦੀ ਸਟੇਜ ਵਾਲੀ ਗੱਲਾਂ ਹਾ ਹਾ ਹੀ ਹੀ ਕਰਕੇ ਵੋਟ ਪਾ ਦੇਣੀ ਹੈਗੀ ਵੀ ਕਿਹੜੇ ਮੂੰਹ ਦੇ ਨਾਲ ਆ ਕੇ ਝਾੜੂ ਵੋਟ ਮੰਗੂਗਾ? ਪਹਿਲੇ ਵੀ ਝਾੜੂ ਦਾ ਐਮਐਲਏ ਸੀਗਾ, ਤਰਾਨਵੇਂ ਬਾਨਵੇਂ ਇਹਨਾਂ ਦੇ ਬਣਾ ਦਿੱਤੇ ਬੀਬੀਆਂ ਨੇ, ਹੋਰ ਕਿੰਨੇ ਬਣਾਣੇ, ਕੀ ਬਣ ਜੂਗਾ?
ਅੱਜ ਬੀਬੀਆਂ ਸਾਰੀਆਂ ਬੈਠੀਆਂ ਨਾ ਫਿਰ ਜੀ।
ਬੀਬੀਆਂ ਨੂੰ ਮੈਂ ਕਹਿ ਰਹੀ ਕਿਉਂਕਿ ਇਹਨਾਂ ਨੇ ਸਰਕਾਰ ਬਣਾਈ ਤੇ ਇਹੀ ਸਰਕਾਰ ਲਾ ਸਕਦੇ ਨੇ, ਇਹ ਲਾਣਗੀਆਂ ਵੀ, ਕਿਉਂਕਿ ਠੱਗੀ ਬੀਬੀ ਦੇ ਨਾਲ ਦੁਬਾਰਾ ਨਹੀਂ ਵੱਜਦੀ।
ਬੀਬੀਆਂ ਕੋ ਜਕਾਰਾ ਲਵਾਓ, ਹੱਥ ਖੜੇ ਕਰਕੇ ਲਾਓ।
ਇਹ ਤਾਂ ਪਰਿਵਾਰ ਦੀ ਰੀੜ੍ਹ ਦੀ ਹੱਡੀ, ਪਰਿਵਾਰ ਨੂੰ ਸਾਂਭਦੇ ਨੇ, ਬੰਦੇ ਤਾਂ ਫੇਰ ਵੀ ਧੜੇਬੰਦੀ 'ਚ ਪੈ ਜਾਂਦੇ ਨੇ। ਇਹ ਸਰਕਾਰ ਨੂੰ ਬਣਾ ਸਕਦੇ ਨੇ ਤੇ ਲਾਹ ਵੀ ਸਕਦੇ ਨੇ, ਤੇ ਹੁਣ ਇਤਿਹਾਸ ਵੀ ਆਹੀ ਰਚਣਗੇ, ਕਿਉਂਕਿ ਇਹ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕਿਉਂਕਿ ਪੰਜ ਤਰਨ ਤਾਰਨ ਦੀ ਬੀਬੀਆਂ ਇਤਿਹਾਸ ਦਰਜ ਕਰਨਗੀ ਕਿ ਇਹ ਸਰਕਾਰੇ ਦਰਬਾਰੇ ਤੈਨੂੰ ਇੰਨੀ ਵੱਡੀ ਗਿਣਤੀ 'ਚ ਅਸੀਂ ਬਣਾਤਾ, ਤੂੰ ਸਾਡੇ ਨਾਲ ਠੱਗੀ ਮਾਰੀ, ਝੂਠ ਮਾਰਿਆ, ਨਾ ਜਵਾਕਾਂ ਨੂੰ ਨੌਕਰੀ ਦਿੱਤੀ। ਰੰਗਲੇ Punjab ਦੀ ਗੱਲਾਂ ਸਾਨੂੰ ਸੁਣਾਉਂਦਾ ਸੀ, ਵਿਦੇਸ਼ਾਂ ਤੋਂ ਆ ਕੇ ਬੱਚੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਹੋ ਗਏ, ਧਰਨਾ ਨਹੀਂ ਲੱਗੂਗਾ। ਥਾਂ ਥਾਂ 'ਤੇ ਧਰਨੇ ਲੱਗੇ, ਹਰ ਵਰਗ ਧਰਨੇ 'ਚ ਬੈਠੇ, ਪੜ੍ਹੇ ਲਿਖੇ ਬੱਚੇ ਸਾਡੇ ਵਿਦੇਸ਼ਾਂ 'ਚ ਭੱਜ ਰਹੇ ਨੇ। ਕਹਿੰਦਾ ਸੀ ਨਸ਼ੇ ਖਤਮ ਕਰਾਂਗਾ, ਗਲੀ ਗਲੀ ਤਾਈਂ ਨਸ਼ੇੜੀ ਮੁੱਖ ਮੰਤਰੀ ਨੇ ਨਸ਼ੇ ਆਮੋ ਆਮ ਕਰਤੇ। ਨਸ਼ੇ ਆਮੋ ਆਮ ਕਿਉਂ ਹੋਏ ਨੇ? ਕਿਉਂਕਿ ਤੁਹਾਡੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਕਰ ਰਹੇ ਨੇ। ਕੋਈ ਪੁਲਿਸ ਦਾ ਅਫਸਰ ਫੜਦਾ ਹੈ ਕਿਸੇ ਨੂੰ? ਕਿਸੇ ਨੂੰ ਨਹੀਂ ਫੜਦਾ, ਕਿਉਂਕਿ ਸਰਕਾਰ ਦਾ ਸ਼ਹਿ ਹੈਗੀ। ਸ਼ਹਿ ਇਸ ਕਰਕੇ ਹੈਗੀ ਕਿ ਕੋਈ ਰਲ ਮਿਲ ਕੇ ਕਮਾਈਆਂ ਕਰ ਰਹੇ ਨੇ, Punjab ਦੇ ਪੁੱਤ ਮਰ ਰਹੇ ਨੇ। ਜਿਹੜਾ ਦੇਣਾ ਸੀ ਉਹ ਤਾਂ ਦਿੱਤਾ ਨਹੀਂ, ਜਿਹਦਾ ਨਹੀਂ ਦੇਣਾ ਸੀ ਉਹ ਘਰ ਘਰ ਤਾਈਂ ਪਹੁੰਚਾ ਛੱਡਿਆ। ਕੀ ਕਰਨਾ ਇਹੋ ਜਿਹੀ ਸਰਕਾਰ ਦਾ, ਕਿਹੜੇ ਮੂੰਹ ਦੇ ਨਾਲ? ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ, ਇੱਕ ਪਾਸੇ ਉਹ ਖੇਤਰੀ ਪਾਰਟੀ ਜਿਹਨੇ ਕਦੇ ਤੁਹਾਨੂੰ ਝੂਠ ਮਾਰ ਕੇ ਤੁਹਾਡੀ ਵੋਟਾਂ ਨਹੀਂ ਲਿੱਤੀਆਂ, ਦੋਵਾਂ ਇਹ ਦੋਵੇਂ ਇਕੱਠੀਆਂ ਨੇ, ਭਾਵੇਂ ਪੰਜਾ ਭਾਵੇਂ ਝਾੜੂ ਹੋਏ। ਦਿੱਲੀ 'ਚ ਇੰਡੀਆ ਅਲਾਇੰਸ ਹੈਗਾ ਇਹਨਾਂ ਦਾ, ਸਾਰੇ ਦੇਸ਼ ਭਰ 'ਚ ਇਕੱਠੇ ਲੜਦੇ ਨੇ। ਇੱਥੇ ਆ ਕੇ ਢੋਂਗ ਰਚਦੇ ਅਸੀਂ ਵੱਖ ਹਾਂ। ਇਹ ਸਿਰਫ ਅਕਾਲੀ ਦਲ ਨੂੰ ਖੋਰਾ ਲਾਉਣ ਵਾਸਤੇ ਵੱਖ ਨੇ, ਵੱਖ ਕੋਈ ਨਹੀਂ, ਬਿਲਕੁਲ ਇਕੱਠੇ ਨੇ। ਕਮਜ਼ੋਰ ਕੈਂਡੀਡੇਟ ਦੇਖੋ ਕਾਂਗਰਸ ਨੇ ਕਿਹੋ ਜਿਹਾ ਦਿੱਤਾ ਇਹਦੀ ਮਦਦ ਕਰਨ ਵਾਸਤੇ। ਅੱਜ ਸਾਰੀ ਦਿੱਲੀ ਦੀ ਪਾਰਟੀਆਂ ਤੁਹਾਡੇ ਖੇਤਰੀ ਪਾਰਟੀ ਨੂੰ ਖਤਮ ਕਰਨ 'ਚ ਲੱਗੀਆਂ ਹੋਈਆਂ ਨੇ ਤੇ ਜਿੰਨਾ ਖੇਤਰੀ ਪਾਰਟੀ ਇਹਨਾਂ ਦੇ ਝੂਠੇ ਝਾਂਸਿਆਂ 'ਚ ਆ ਕੇ, ਜਿਨ੍ਹਾਂ ਨੇ ਵਿਰਾਸਤੇ ਖਾਲਸਾ ਬਣਾਇਆ, ਜਿਨ੍ਹਾਂ ਨੇ ਚੱਪੜ ਚਿੜੀ ਵਰਗੀ ਯਾਦਗਾਰਾਂ, ਵੱਡੇ ਘੱਲੂਘਾਰਾ, ਛੋਟਾ ਘੱਲੂਘਾਰਾ, ਜਿਨ੍ਹਾਂ ਨੇ ਆਹ ਵਿਰਾਸਤੇ ਮਾਰਗ ਦਰਬਾਰ ਸਾਹਿਬ ਦੇ ਤੁਸੀਂ ਇਰਦ ਗਿਰਦ ਦੇਖਿਆ, ਗੋਲਡਨ ਗੇਟ ਬਣਾਇਆ, ਬੰਦਾ ਸਿੰਘ ਬਹਾਦਰ ਦਾ ਯਾਦਗਾਰ ਬਣਾਇਆ, ਭਗਵਾਨ ਵਾਲਮੀਕੀ ਹੋਣ ਜਾਂ ਫਿਰ ਗੁਰੂ ਰਵਿਦਾਸ ਜੀ ਹੋਣ, ਸਾਰੇ ਧਰਮਾਂ ਨੂੰ ਲੈ ਕੇ ਸਭ ਦਾ ਸਤਿਕਾਰ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਧਰਮ ਦੇ ਨਾਲ ਜੁੜੀ ਰਹੇ। ਉਹਨਾਂ ਦੇ ਉੱਤੇ ਤਾਂ ਮਿੰਟ ਲਾ ਕੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਨਸਲ ਕੁਸ਼ੀ ਕੀਤੀਆਂ, ਤੇ ਤੁਹਾਡੇ ਅੱਖਾਂ ਦੇ ਸਾਹਮਣੇ ਦੋ ਸਾਲ ਪਹਿਲੇ ਸੁਲਤਾਨਪੁਰ ਲੋਧੀ 'ਚ ਚੱਲਦੇ ਹੋਏ ਅਖੰਡ ਪਾਠਾਂ 'ਚ ਛੇ ਜ਼ਿਲ੍ਹਿਆਂ ਦੀ ਪੁਲਿਸ ਇਹ ਝਾੜੂ ਸਰਕਾਰ ਨੇ ਭੇਜ ਕੇ ਚੱਲਦੇ ਹੋਏ ਅਖੰਡ ਪਾਠ ਸਾਹਿਬ ਨੂੰ ਖੰਡਿਤ ਕਰਕੇ ਬੰਦੇ ਦੀ ਜਾਨ ਗਈ। ਇਹ ਤਾਂ ਨਹੀਂ, ਇਹ ਬੇਅਦਬੀ ਨਹੀਂ, ਬੇਅਦਬੀ ਅਕਾਲੀ ਦਲ ਨੇ ਕਰਵਾਈ ਹੈ। ਇਹਨਾਂ ਦੀ ਸਰਕਾਰ ਲੈ ਕੇ ਆਓ, ਬੇਅਦਬੀ ਦੇ ਦੋਸ਼ੀ ਫੜਨਗੇ। ਬਈ ਨੌ ਸਾਲ ਇਹਨਾਂ ਨੇ ਦੋਸ਼ੀ ਫੜਨ ਤੋਂ ਇਹਨਾਂ ਨੂੰ ਰੋਕਿਆ ਕਿ ਨਹੀਂ? ਨੌ ਸਾਲਾਂ 'ਚ ਦੋਸ਼ੀ ਅੱਜ ਤਾਈਂ ਫੜੇ ਕਿਉਂ ਨਹੀਂ ਗਏ ਨੇ? ਫੜੇ ਇਸ ਕਰਕੇ ਨਹੀਂ ਗਏ ਨੇ ਕਿਉਂਕਿ ਜਿਸ ਦਿਨ ਅਕਾਲੀ ਦਲ ਦੀ ਸਰਕਾਰ ਆਊਗੀ, ਬੇਨਕਾਬ ਕਰਕੇ ਤੁਹਾਡੇ ਸਾਹਮਣੇ ਲਾਂਗੇ ਇਹਨਾਂ ਦਾ ਰੋਲ ਕੀ ਸੀ ਇਹਨਾਂ ਬੇਅਦਬੀਆਂ 'ਚ।
ਬੋਲੇ ਸੋ ਨਿਹਾਲ।
ਜਿਹੜੇ ਮੇਰੇ ਭਰਾ ਨੂੰ ਜੇਲ੍ਹ 'ਚ ਸਿੱਟਤਾ ਕਿ ਨਸ਼ੇ ਬਿਕਰਮ ਮਜੀਠੀਆ ਵੇਚਦਾ ਹੈ, ਚਾਰ ਮਹੀਨੇ ਦਾ ਬਿਕਰਮ ਮਜੀਠੀਆ ਜੇਲ੍ਹ 'ਚ ਹੈਗਾ, ਕਿਹੜਾ ਨਸ਼ਾ ਖਤਮ ਹੋ ਗਿਆ ਹੈ? ਇਹਨਾਂ ਦੇ ਪੋਲ ਖੋਲ ਕੇ ਕਾਲੀ ਕਰਤੂਤਾਂ ਤੇ ਲੋਕਾਂ ਦੀ ਗੱਲਾਂ ਬੋਲਦਾ, ਜਿਹਦੇ ਕਰਕੇ ਬੰਦ ਕੀਤਾ, ਪਰਚਾ ਦਰਜ ਕੀਤਾ ਤੇ ਉਹਦੇ ਨਸ਼ੇ ਦਾ ਨਾਂ ਤੱਕ ਨਹੀਂ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਤੁਸੀਂ ਬਣਾਤੀ, ਜੜੋਂ ਪੱਟ ਕੇ ਨਸ਼ੇ ਖਤਮ ਕਰਕੇ ਜਿਨ੍ਹਾਂ ਨੇ ਤੁਹਾਡੇ ਮਾਵਾਂ ਦੇ ਪੁੱਤ ਮਾਰੇ ਨੇ ਨਾ, ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਟੰਗਾਂਗੇ।
ਬੋਲੇ ਸੋ ਨਿਹਾਲ।
ਜੇ Punjab ਨੂੰ ਬਚਾਉਣਾ ਹੈ ਤਾਂ ਹੱਥ ਬੰਨ੍ਹ ਕੇ ਆਹੀ ਬੇਨਤੀ ਹੈ, ਪਰਖੀ ਹੋਈ ਵਰਤੀ ਹੋਈ ਪਾਰਟੀ ਨੂੰ, ਜਿਨ੍ਹਾਂ ਨੂੰ ਦੇਸ਼ ਭਰ ਦੀ ਸਰਕਾਰਾਂ ਨੇ, ਦਿੱਲੀ ਨੇ ਕਮਜ਼ੋਰ ਕਰਨ ਵਾਸਤੇ ਹਰ ਹੀਲਾ ਅਪਣਾ ਲਿਆ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਵੀ ਕਬਜ਼ੇ ਕਰ ਛੱਡੇ, ਤੇ ਜਿੰਨਾ ਤੁਹਾਡਾ ਪੰਥ ਦੀ ਖੇਤਰੀ ਪਾਰਟੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਤੁਹਾਡੇ ਵੱਡੇ ਵਡੇਰਿਆਂ ਨੇ ਆਪਦੇ ਖੂਨ ਪਸੀਨੇ ਦੇ ਨਾਲ ਜਦ ਅੰਗਰੇਜ਼ਾਂ ਦਾ ਰਾਜ ਸੀ ਅਸੀਂ ਧਾਰਮਿਕ ਸਥਾਨਾਂ ਨੂੰ ਛੁਡਾ ਲਿਆ, ਇਹ ਬਹਾਦਰ ਕੌਮ ਦੀ ਪੰਥ ਦੀ ਪਾਰਟੀ ਨੂੰ ਕਮਜ਼ੋਰ ਕੀਤਾ, ਉਹਨਾਂ ਪੰਥ ਕਮਜ਼ੋਰ ਹੋਇਆ, Punjab ਕਮਜ਼ੋਰ ਹੋਇਆ ਤੇ Punjabi ਕਮਜ਼ੋਰ ਹੋਏ ਨੇ। ਪਾਣੀ ਵੀ ਲੈ ਜਾ ਰਹੇ ਨੇ, ਰਾਜਧਾਨੀ ਵੀ ਸਾਡੀ ਲੈ ਜਾ ਰਹੇ ਨੇ, ਬੀਬੀਐਮਬੀ ਦਾ ਮੈਂਬਰ ਵੀ ਲੈ ਜਾ ਰਹੇ ਨੇ, ਕਿਸਾਨਾਂ ਨੂੰ ਵੀ ਸੜਕਾਂ 'ਚ ਸੱਤ ਸੌ ਕਿਸਾਨ ਸ਼ਹੀਦ ਕਰ ਛੱਡੇ।
ਬੱਚਿਆਂ ਨੂੰ ਨਹੀਂ ਛੱਡਦੇ, ਮਤਲਬ ਹਰ ਪੱਖੋਂ ਘੇਰਾ ਪਾ ਕੇ ਅੱਜ ਕੋਈ ਲੜਨ ਜੋਗਾ ਹੀ ਨਹੀਂ ਛੱਡਿਆ। ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ, ਸਾਰੀ ਧੜੇਬੰਦੀ ਛੱਡ ਦੋ, ਪੁਰਾਣੀ ਗਿਲੇ ਸ਼ਿਕਵੇ ਛੱਡ ਦੋ, ਕਿਉਂਕਿ ਜਿੱਤ ਤਾਂ ਸੱਚ ਦੀ ਹੋਣੀ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਅੱਜ ਨਹੀਂ ਤਾਂ ਕੱਲ ਸੱਚ ਸਾਰਾ ਸਾਹਮਣੇ ਆਣਾ, ਇਹਨਾਂ ਦੀ ਵੀ ਆਊਗਾ ਤੇ ਨੌਂ ਸਾਲਾਂ 'ਚ ਸਾਡਾ ਵੀ ਤੁਸੀਂ ਦੇਖ ਲਿਆ। ਅੱਜ ਇਸ ਧਰਮੀ ਫੌਜੀ ਪਰਿਵਾਰ ਨੂੰ ਸਤਿਕਾਰਿਆ ਹੈ ਕੌਮ ਨੇ। ਮੈਂ ਆਸ ਕਰਦੀ ਹਾਂ ਇਹ ਪੰਥਿਕ ਹਲਕਾ ਜੇ ਹਮੇਸ਼ਾ ਪੰਥ ਦੇ ਨਾਲ ਖੜਿਆ ਹੁੰਦਾ ਸੀ, ਤਕੜੀ ਦੇ ਨਾਲ ਖੜਾ ਹੁੰਦਾ ਸੀ, ਜਿਹੜੀ ਸੱਚ ਦੀ ਤਕੜੀ ਨੇ ਕਦੇ ਲੋਕਾਂ ਨਾਲ ਧੋਖਾ ਨਹੀਂ ਕੀਤਾ, ਜਿੰਨਾ ਮੁੱਲ ਪਾਓਗੇ ਇਹ ਤਕੜੀ ਦੁੱਗਣਾ ਕਰਕੇ ਮੋੜਦੀ ਆਈ ਹੈ ਤੁਹਾਨੂੰ। ਇਸ ਤਕੜੀ ਦਾ ਸਾਥ ਦਿਓ, ਇਹਨੂੰ ਮਜ਼ਬੂਤ ਕਰੋ ਤਾਂ ਕਿ ਅਸੀਂ ਤੁਹਾਡੇ ਹੱਕਾਂ ਲਈ ਲੜਨ ਜੋਗੇ ਹੋਈਏ। ਸ਼ੁਰੂਆਤ ਕਰੋ, ਨੀਂਹ ਰੱਖੋ ਗਿਆਰਾਂ ਤਰੀਕ ਨੂੰ ਬੀਬੀ ਜੀ ਨੂੰ ਕਾਮਯਾਬ ਕਰਕੇ ਤੇ ਆਉਣ ਵਾਲੀ ਸਤਾਈ ਦਾ ਮੁੱਢ ਬੰਨੋ ਕਿ ਆ ਦਿੱਲੀ ਦੇ ਲੁਟੇਰੇ ਜ਼ਮਾਨਤ 'ਚ ਆ ਕੇ ਅੱਜ ਇੱਥੇ ਬਹਿ ਗਏ ਨੇ। ਉਹ ਸਮਾਂ ਹੁੰਦਾ ਸੀ ਤਕੜੀ ਦਾ ਰਾਜ, ਸੇਵਾ ਤੁਸੀਂ ਦਿੱਤੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਪੈਰੀ ਹੱਥ ਲਾਉਂਦੇ ਸੀ, ਤੇ ਅੱਜ ਦਾ ਮੁੱਖ ਮੰਤਰੀ ਕੇਜਰੀਵਾਲ ਦੇ ਪੈਰਾਂ 'ਚ ਡਿੱਗਾ ਫਿਰਦਾ ਆਪਣੀ ਕੁਰਸੀ ਖਾਤਰ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੀਬਾ ਹਰਸਿਮਰਤ ਕੌਰ ਜੀ ਬਾਦਲ।
ਮੈਂ ਆਸ ਤੇ
ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਮੈਂ ਆਸ ਤੇ ਉਮੀਦ ਕਰਦੀ ਹਾਂ ਕਿ ਘਰ ਆਈ ਭੈਣ ਨੂੰ ਕਦੇ ਮੇਰੇ ਮਾਝੇ ਦੇ ਪਰਿਵਾਰ ਕਦੇ ਖਾਲੀ ਨਹੀਂ ਮੋੜਦੇ ਤੇ ਜ਼ਰੂਰ ਪਹਿਲੇ ਤੋਂ ਵੱਧ ਵੋਟਾਂ ਦੇ ਨਾਲ ਸਾਰੇ ਤੁਸੀਂ ਆਪਣਾ ਜ਼ੋਰ ਲਾਓਗੇ ਕਿ ਜਿੰਨੇ ਮੈਨੂੰ ਦੱਸ ਰਹੇ ਕਿੰਨੇ ਪੰਡੋਰੀਆਂ ਹੈਗੀਆਂ, ਪੰਜ ਪੰਡੋਰੀਆਂ ਵਿੱਚੋਂ
ਪੰਜ ਪੰਡੋਰੀਆਂ। ਇਹ ਪੰਡੋਰੀਆਂ ਹੀ ਜਿੱਤ ਪ- ਕਰਦੀਆਂ ਜੀ ਸਾਡੀ।
ਵਾਹ, ਤੇ ਪੰਡੋਰੀਆਂ ਨੇ ਜੇ ਮਨ ਬਣਾ ਲਿਆ, ਮੇਰੀ ਭੈਣਾਂ ਨੇ ਜੇ ਮਨ ਬਣਾ ਕੇ ਆਪਦੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ ਜੇ ਤੁਸੀਂ ਪ੍ਰੇਰ ਲਿਆ,
ਭੈਣਾਂ ਕੋ ਹੱਥ ਕਰਾਓ, ਭੈਣਾਂ ਕੋ ਹੱਥ ਖੜੇ ਕਰਾਓ, ਭੈਣਾਂ ਹੱਥ ਖੜੇ ਕਰੋ ਇੱਕ ਵਾਰੀ ਸਾਰੇ।
ਚੋਣ ਨਿਸ਼ਾਨ ਨਹੀਂ, ਪਿੱਛੇ ਵਾਲਿਆਂ ਨੂੰ ਪਤਾ ਹੈ, ਬੀਬੀਆਂ ਨੂੰ ਮੈਂ ਪੁੱਛਣਾ। ਚੋਣ ਨਿਸ਼ਾਨ, ਚੋਣ ਨਿਸ਼ਾਨ। ਹੁਣ ਦੇਖੇ ਪੰਡੋਰੀਆਂ ਦੇ ਬੰਦਿਆਂ 'ਚ ਕਿੰਨਾ ਦਮ ਹੈ। ਚੋਣ ਨਿਸ਼ਾਨ, ਚੋਣ ਨਿਸ਼ਾਨ। ਉਹ ਵਾ- ਉਹ ਛੋਟੇ ਜਿਹੜੇ ਉੱਥੇ ਖੇਡ ਕੇ ਆਏ ਨੇ, ਹੁਣ ਆਪ ਵੇਖੇਗੀ, ਦੇਖੀਏ ਹੁਣ ਤੁਹਾਡੇ ਪਰ ਕਿੰਨਾ ਦਮ ਹੈ ਤੁਹਾਡੇ ਗਲੇ 'ਚ। ਚੋਣ ਨਿਸ਼ਾਨ, ਚਲੋ ਸਾਰੇ ਜਣੇ ਚੋਣ ਨਿਸ਼ਾਨ। ਮੈਂ ਤਾਂ ਫੇਰ ਵੀ ਕਹਿੰਦੇ ਤੁਹਾਡੀ ਮਾਝੇ ਦੀ ਇਹ ਭੈਣ ਪਾਰਲੀਮੈਂਟ 'ਚ ਇਕੱਲੇ ਹੀ ਮੋਦੀ ਨੂੰ ਚੁੱਪ ਕਰਾ ਦਿੰਦੀ ਆ, ਜੇ ਇੰਨਾ ਦਮ ਨਹੀਂ ਮਿਲਿਆ ਜਿੰਨਾ ਹੋਣਾ ਚਾਹੀਦਾ ਹੈਗਾ। ਤੇ ਕੋਈ ਗੱਲ ਨਹੀਂ, ਗਿਆਰਾਂ ਤਰੀਕ ਨੂੰ ਪੂਰਾ ਦਮ ਕੱਢ ਦੇਣਾ, ਪਤਾ ਲੱਗ ਜਾਏ ਝਾੜੂ ਵਾਲਿਆਂ ਨੂੰ, ਐ ਸਫਾਈ ਕਰਨਾ ਝਾੜੂ ਦੀ ਕਿ ਝਾੜੂ ਹੀ ਸਾਫ਼ ਹੋ ਜਾਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।